ਮੈਂ ਤੁਹਾਡਾ ਅਕਾਲੀ ਦਲ ਦਾ ਪ੍ਰਧਾਨ ਘੁੰਗਰੂ ਘੁੰਗਰੂ ਘੁੰਗਰੂ। ਅਕਾਲੀ ਦਲ ਸਰਕਾਰ ਆਊਗੀ, ਇਨਕਲਾਬ ਜਿੰਦਾਬਾਦ।
ਕੋਈ ਨਾ ਜੀ, ਕੋਈ ਨਾ, ਜਜ਼ਬਾਤਾਂ ਦੇ ਕਾਬੂ ਰੱਖੋ, ਤੁਹਾਡੀ ਸਰਕਾਰ ਜ਼ਰੂਰ ਆਊ।
ਅਸੀਂ ਪੈਸੇ ਨਹੀਂ ਖਾਦੇ ਹੈਗੇ, ਅਸੀਂ ਤਾਂ ਸਮਾਂ ਆਪਣੇ ਪੈਸੇ ਲਾਉਂਦੇ ਆ। ਦੋ ਸੌ ਕਿੱਲਾ ਸੀਗਾ, ਸੌ ਕਿੱਲਾ ਤਾਂ ਲੋਕਾਂ ਦੀ ਸੇਵਾ ਚ ਲਾਤਾ, ਸੌ ਕਿੱਲਾ ਰਹਿ ਗਿਆ ਮੇਰੇ ਲਵੇ। ਜਿਹੜੀ ਅਗਲੀ ਸਰਕਾਰ ਆਊਗੀ, ਉਹ 'ਚ ਵੀ ਆਪਾਂ ਨੇ ਸੌ ਕਿੱਲਾ ਸੇਵਾ ਚ ਲਾ ਦੇਣਾ। ਤਾਂ ਇਹ ਮੇਰਾ ਨਾਮ ਬਚਦਾ ਘੁੰਗਰੂ ਘੁੰਗਰੂ ਘੁੰਗਰੂ।
ਪ੍ਰਧਾਨ ਸਾਹਿਬ ਜੀ, ਦੱਸ ਤਾਂ ਦਿਓ ਅਰਜੈਂਟ ਗੱਲ ਕੀ ਸੀ?
ਉਹ ਕੀ ਅਰਜੈਂਟ ਗੱਲ ਯਾਰ, ਤੂੰ ਬਾਰ-ਬਾਰ ਹੀ ਪੁੱਛੀ ਜਾਨਾ।
ਦੱਸ ਦਿਓ ਅਰਜੈਂਟ ਗੱਲ ਕੀ ਸੀ, ਪੋਡਕਾਸਟ ਚੱਲ ਰਿਹਾ।
ਪੋਡਕਾਸਟ ਚੱਲ ਰਿਹਾ, ਮੈਂ ਕੀ ਕਹਿ ਫਿਰ?
ਚਲੋ ਤੁਸੀਂ ਇਹ ਛੱਡੋ, ਜਿਹੜੀ ਤੁਸੀਂ ਪਿੰਡ ਦੀ ਸਰਪੰਚੀ ਲੜੀ ਸੀ, ਮੈਂ ਸੁਣਿਆ ਤੁਸੀਂ ਹਾਰ ਗਏ ਸੀ।
ਓ ਯਾਰ, ਤੂੰ ਇਹ ਗੱਲ ਛੱਡ ਯਾਰ।
ਬਾਈ ਸਤਿ ਸ੍ਰੀ ਅਕਾਲ, ਰਾਮ ਰਾਮ। ਆਪਣੇ YouTube channel ਤੇ ਤੁਹਾਡਾ ਸਵਾਗਤ ਆ। ਮਾਨਸਯੋਗ ਸ਼ਖਸੀਅਤ ਅੱਜ ਆਪਣੇ ਲਵੇ ਘੁੰਗਰੂ ਜੀ, ਅਕਾਲੀ ਪਾਰਟੀ ਦੇ ਪ੍ਰਧਾਨ ਪਹੁੰਚੇ ਹੋਏ ਨੇ। ਮੈਂ ਇਹਨਾਂ ਦਾ ਇੱਥੇ ਪਹੁੰਚਣ ਦੇ ਦਿਲੋਂ ਧੰਨਵਾਦ ਕਰਦਾ।
ਸਾਰੇ ਸਰੋਤਿਆਂ ਨੂੰ ਜੀ ਮੇਰੇ ਕੰਨੀਓ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਅਕਾਲੀ ਦਲ ਦਾ ਪ੍ਰਧਾਨ ਘੁੰਗਰੂ ਘੁੰਗਰੂ ਘੁੰਗਰੂ।
ਹਾਂਜੀ ਹਾਂਜੀ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਆ। ਅੱਜ ਆਪਾਂ ਸਿਆਸਤ ਦੀਆਂ ਕੁਝ ਗਰਮ ਗੱਲਾਂ ਕਰਾਂਗੇ।
ਬਾਈ ਕੋਈ ਚੱਕਰ ਨਹੀਂ, ਜੋ ਮਰਜ਼ੀ ਕੁਝ ਪੁੱਛੋ, ਆਪਾਂ ਕਿਹੜਾ ਕਾਣੇ ਆ, ਪੁੱਛੋ ਬਾਈ।
ਤੁਸੀਂ ਸਿਆਸਤ 'ਚ ਕਿਵੇਂ ਆਏ?
ਮੇਰੇ ਸ਼ੁਰੂ ਤੋਂ ਹੀ ਬਾਪ ਦਾਦੇ ਅਕਾਲੀ ਦਲ ਦੀ ਸੇਵਾ ਕਰਦੇ ਰਹੇ ਨੇ ਤੇ ਮੈਨੂੰ ਇਹ ਪਾਰਟੀ ਖੂਨ ਚੋਂ ਮਿਲੀ ਹੈ। ਜੇ ਤੁਸੀਂ ਮੇਰੇ ਕੱਟ ਲਾ ਕੇ ਦੇਖ ਲਓ, ਮੇਰੇ ਖੂਨ 'ਚ ਅਕਾਲੀ ਦਲ ਹੀ ਨਿਕਲੂਗਾ।
ਅਕਾਲੀ ਦਲ ਪਾਰਟੀ ਨੇ ਹੁਣ ਤੱਕ ਕੀ ਕੀ ਕੰਮ ਕਰੇ ਨੇ?
ਸਾਨੇ ਵੱਡੀਆਂ ਵੱਡੀਆਂ ਸੜਕਾਂ ਬਣਾਤੀਆਂ, ਵੱਡੇ ਵੱਡੇ ਪੁਲ ਬਣਾਤੇ, ਪਰ ਤੁਸੀਂ ਗੱਡੀ ਤੇ ਗਲਾਸ ਰੱਖ ਲਓ ਪੈਗ ਦਾ, ਡੁੱਲੂਗਾ ਨਹੀਂ।
ਹਾਂਜੀ ਹਾਂਜੀ, ਇਹ ਤਾਂ ਮੈਂ ਤੁਹਾਡੀ ਗੱਲ ਸਮਝ ਗਿਆ, ਤੁਹਾਨੇ ਸੜਕਾਂ ਬਣਾਈਆਂ ਹੋਣੀਆਂ, ਪਰ ਜਿਹੜੀ ਅੱਜ ਦੇ ਟਾਈਮ 'ਚ ਆਮ ਆਦਮੀ ਪਾਰਟੀ ਹੈਗੀ, ਇਹਨਾਂ ਨੇ ਬਿਜਲੀ ਤਿੰਨ ਸੌ ਯੂਨਿਟ ਮਾਫ ਕਰੀ ਹੈਗੀ, ਗਰੀਬਾਂ ਨੂੰ ਇਹਦੇ ਨਾਲ ਬਹੁਤ ਫਾਇਦਾ ਹੋਇਆਗਾ।
ਤਿੰਨ ਸੌ ਯੂਨਿਟ ਦੀ ਕਿਹੜੀ ਗੱਲ ਹੈ, ਸਾਡੇ ਰਾਜ 'ਚ ਸਿੱਧੀ ਕੁੰਡੀਆਂ ਲੱਗਦੀਆਂ ਸੀ। ਤੂੰ ਵੀ ਲਾਈ ਆ, ਮੈਨੂੰ ਸਾਰਾ ਪਤਾ, ਲਾਈ ਆ ਨਾ, ਦੱਸ ਦੇ।
ਚਲੋ ਤੁਸੀਂ ਇਹ ਛੱਡੋ, ਜਿਹੜੀ ਤੁਸੀਂ ਪਿੰਡ ਦੀ ਸਰਪੰਚੀ ਲੜੀ ਸੀ, ਮੈਂ ਸੁਣਿਆ ਤੁਸੀਂ ਹਾਰ ਗਏ ਸੀ।
ਓ ਯਾਰ, ਤੂੰ ਇਹ ਗੱਲ ਛੱਡ ਯਾਰ, ਜਿਹੜਾ ਕੁਛ ਵੀ ਹੁੰਦਾ ਚੰਗੇ ਵਾਸਤੇ ਹੁੰਦਾ ਹੁੰਦਾ ਨਾ।
ਹਾਂਜੀ।
ਹੁਣ ਦੇਖ ਲਾ ਮੈਂ ਕਿੱਥੇ ਬੈਠਿਆ, ਮੇਰੇ ਹੇਠਾਂ ਪੰਦਰਾਂ ਸਰਪੰਚ ਬੈਠੇ ਨੇ, ਪੰਦਰਾਂ।
ਇਹਦਾ ਚਲੋ ਮੈਂ ਤੁਹਾਡੀ ਗੱਲ ਮੰਨ ਲਈ, ਤੁਹਾਡੇ ਥੱਲੇ ਪੰਦਰਾਂ ਸਰਪੰਚ ਕੰਮ ਕਰਦੇ ਸੀ, ਪਰ ਮੈਨੇ ਸੁਣਿਆ ਤੁਹਾਡੇ ਪਿੰਡ ਸਰਬਸੰਮਤੀ ਲੜੀ ਜਾ ਰਹੀ ਸੀ, ਪਰ ਤੁਹਾਨੇ ਜਵਾਬ ਦਿੱਤਾ ਵੀ ਵੋਟਾਂ ਪੈਣਗੀਆਂ।
ਕਿਹਨੂੰ ਨੀ ਸਰਬਸੰਮਤੀ ਚੰਗੀ ਲੱਗਦੀ? ਜੇ ਉਹ ਮੇਰੇ ਤੇ ਹੁੰਦੀ ਤਾਂ, ਉਹ ਤਾਂ ਕਿਸੇ ਹੋਰ ਤੇ ਤੀ।
ਹਾਂਜੀ, ਫੇਰ?
ਐਵੇਂ ਕਿਵੇਂ ਹੋ ਜਾਂਦੀ ਸਬਰ ਸ਼ਾਂਤੀ? ਉਹ ਤਾਂ ਆਹ ਉਂਗਲ ਮੇਰੀ ਜਿਉਂਦੀ ਰਹੇ, ਦੋ ਕੁ ਬੰਦੇ ਦੀ ਉਂਗਲ ਲਾਤੀ। ਉਹ ਤਾਂ ਕਹਿੰਦੇ ਅਸੀਂ ਸ਼ਾਮ ਨੂੰ ਇਕੱਠ ਕਰਾਂਗੇ। ਉਹ ਕਹਿੰਦੇ ਵੀ ਸਬਰ ਸ਼ਾਂਤੀ ਨਹੀਂ ਹੁੰਦੀ, ਹੁਣ ਤਾਂ ਵੋਟਾਂ ਪੈਣਗੀਆਂ, ਵੋਟਾਂ। ਉਹ ਬਾਈ ਯਾਰ, ਪਾਣੀ ਤਾਂ ਪਿਲਾ ਦੇ।
ਉਹ ਬਾਈ, ਪ੍ਰਧਾਨ ਵਾਸਤੇ ਪਾਣੀ ਲੈ ਕੇ ਆ।
ਸਤਿ ਸ਼੍ਰੀ ਅਕਾਲ ਜੀ।
ਸ਼ਾਬਾਸ਼ ਪੁੱਤ। ਪੁੱਤ, ਕੀ ਕੰਮ ਕਰਦਾ?
ਮੈਂ ਝਾੜੂ ਲਾਉਂਦਾ ਜੀ ਇੱਥੇ। ਤੁਸੀਂ ਭੁੱਲ ਵੀ ਗਏ ਪ੍ਰਧਾਨ ਜੀ, ਦੋ ਹਜ਼ਾਰ ਸੋਲਾਂ ਚ ਤੁਹਾਨੂੰ ਤਾਂ ਸਾਡੀ ਮੋਟਰ ਦਾ ਕਨੈਕਸ਼ਨ ਲਵਾਇਆ ਸੀ ਜੀ।
ਦੇਖ ਲੈ ਪੁੱਤ, ਇੱਥੇ ਆ।
ਹਾਂਜੀ ਹਾਂਜੀ।
ਕੀ ਕੰਮ ਕੀ ਕਰਦਾ ਤੂੰ?
ਕੰਮ ਝਾੜੂ ਤਾਂ ਲਾਉਂਦਾ ਜੀ, ਤੁਹਾਨੂੰ ਦੱਸ ਤਾਂ ਦਿੱਤਾ।
ਝਾੜੂ ਲਾਉਂਦਾ?
ਹਾਂਜੀ ਹਾਂਜੀ।
ਕਿੰਨਵੀਂ ਕਲਾਸ ਕਰੀ ਆ?
ਬਾਰ੍ਹਵੀਂ ਜੀ।
ਬਾਰ੍ਹਵੀਂ ਕਰੀ ਆ। ਪੁੱਤ, ਤੇਰੇ ਸਰਟੀਫਿਕੇਟ ਹੈਗੇ ਨੇ ਸਾਰੇ?
ਹਾਂਜੀ ਹਾਂਜੀ, ਹੈਗੇ ਨੇ।
ਪੁੱਤ, ਮੈਂ ਤੈਨੂੰ ਕੋਈ ਵਧੀਆ ਨੌਕਰੀ ਦਵਾਨਾ ਤੈਨੂੰ ਸਰਕਾਰੀ।
ਹਾਂਜੀ ਹਾਂਜੀ।
ਤੂੰ ਆਪਣੇ ਦਫ਼ਤਰ ਆ ਜੀ ਤੜਕੀ ਨੂੰ।
ਠੀਕ ਹੈ ਜੀ, ਠੀਕ ਠੀਕ ਹੈ।
ਸ਼ਾਬਾਸ਼ ਪੁੱਤ, ਜਾ।
ਬਾਈ, ਸੁਣੇ ਉਹਨੂੰ ਨੌਕਰੀ ਨੂੰ ਤਾਂ ਕਹਿਤਾ, ਸਰਕਾਰ ਤਾਂ ਤੁਹਾਡੀ ਹੈ ਨਹੀਂ, ਉਹਨੂੰ ਨੌਕਰੀ ਕਿਵੇਂ ਲਵਾਉਂਗੇ?
ਉਹ ਸਰਕਾਰ 'ਚ ਨਾ ਵੀ ਹੋਵੇ, ਤੈਨੇ ਉਹ ਗਾਣਾ ਨਹੀਂ ਸੁਣਿਆ, ਬੱਲੇ ਬੱਲੇ ਰਹਿੰਦੀ ਸਰਕਾਰ ਕੋਈ ਹੋਵੇ?
ਹਾਂਜੀ ਹਾਂਜੀ, ਚੜਾਈ ਤਾਂ ਤੁਹਾਡੀ ਫੁੱਲ ਆ।
ਇੱਕ ਗੱਲ ਹੋਰ ਸੁਣ ਲਾ, ਜਿਹੜਾ ਸਾਨੇ ਕਬੱਡੀ ਕੱਪ ਕਰਾਇਆ ਸੀ ਨਾ, ਉੱਥੇ ਬੰਬੇ ਤੋਂ ਸਾਰੇ ਐਕਟਰ ਐਕਟਰਨੀਆਂ ਸਾਰੀਆਂ ਨਚਾਈਆਂ ਸੀਗੀਆਂ। ਇਹ ਤਾਂ ਆਪ ਨੱਚਦੇ ਫਿਰਦੇ ਆ।
ਮੈਨੇ ਸੁਣਿਆ ਜੀ ਲੋਕ ਕਹਿੰਦੇ ਨੇ ਵੀ ਅਕਾਲੀ ਦਲ ਸਰਕਾਰ ਤਾਂ ਖਤਮ ਹੋ ਗਈ, ਵੀ ਇਹਦਾ ਟਾਈਮ ਤਾਂ ਗਿਆ, ਵੀ ਇਹ ਹੁਣ ਨਹੀਂ ਆਉਂਦੀ ਹੈਗੀ।
ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਸਰਕਾਰ ਆਊਗੀ। ਇਨਕਲਾਬ ਜਿੰਦਾਬਾਦ।
ਕੋਈ ਨਾ ਜੀ, ਕੋਈ ਨਾ, ਜਜ਼ਬਾਤਾਂ ਦੇ ਕਾਬੂ ਰੱਖੋ, ਤੁਹਾਡੀ ਸਰਕਾਰ ਜ਼ਰੂਰ ਆਊਗੀ।
ਓ ਯਾਰ, ਸਾਨੂੰ ਫੁੱਦੂ ਸਮਝਦੇ ਨੇ।
ਕੋਈ ਨਾ ਜੀ, ਤੁਹਾਨੂੰ ਕੋਈ ਫੁੱਦੂ ਨਹੀਂ ਸਮਝਦਾ, ਤੁਸੀਂ ਯਾਰ ਪ੍ਰਧਾਨ ਮੰਤਰੀ ਹੋ ਇਸ ਟਾਈਮ ਦੇ।
ਇਨਕਲਾਬ ਜਿੰਦਾਬਾਦ।
ਕੋਈ ਨਾ ਜੀ, ਕੋਈ ਨਾ ਜੀ, ਕੋਈ ਨਾ, ਤੁਸੀਂ ਆਪਦੇ ਤੇ ਚਾਨਣਾ ਪਾਓ।
ਪੁੱਛੋ ਜੋ ਕੁਛ ਵੀ ਪੁੱਛਣਾ, ਸੱਚ ਪੁੱਛਿਓ। ਵਿੱਦਿਆ ਪੜ੍ਹਾਈ ਦੀ ਸਹੁੰ ਖਾ ਕੇ ਦੱਸਦਾ, ਸੱਚ ਦੱਸਾਂਗਾ। ਪੁੱਛੋ।
ਨਾ ਜੀ ਨਾ ਜੀ, ਐਂ ਤਾਂ ਸਾਨੂੰ ਤੁਹਾਡੇ ਤੇ ਵਿਸ਼ਵਾਸ ਆ।
ਕੀ ਵਿਸ਼ਵਾਸ ਹੈ? ਜੇ ਵਿਸ਼ਵਾਸ ਹੁੰਦਾ ਸਾਨੂੰ ਜਿਤਾਏ ਨਾ ਦਿੱਤੇ। ਬੋਲ, ਬੋਲਦਾ ਕਿਉਂ ਨਹੀਂ? ਸਾਨੂੰ ਕਾਹਤੋਂ ਨਹੀਂ ਪਾਈ ਵੋਟ?
ਇਹ 'ਚ ਮੇਰੀ ਕੀ ਗਲਤੀ ਹੈ ਜੀ? ਮੇਰੇ ਤਾਂ ਵੋਟ ਹੀ ਪਿਛਲੇ ਸਾਲ ਬਣੀ ਆ।
ਨਹੀਂ, ਤੁਸੀਂ ਵੀ ਇਹਨਾਂ ਨੂੰ ਪਿਆਰ ਕਰਦੇ ਹੋ। ਪੁੱਤ, ਤੁਹਾਡਾ ਕੱਲੇ ਕੱਲਿਆਂ ਦਾ ਲਿਸਟ 'ਚ ਨਾਂ ਲਿਖਿਆ ਪਿਆ। ਤੁਹਾਨੂੰ ਜਿੱਦਣ ਵੀ ਚੱਕਾ ਦੱਸ ਕੇ ਨਹੀਂ ਚੱਕਦੇ, ਐਂ ਚੱਕਾਂਗੇ। ਕੱਲੇ ਕੱਲੇ ਦੀਆਂ ਚੀਕਾਂ ਕਢਾਵਾਂ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਸਾਡੇ ਨਾਲ ਕੀ ਹੋਇਆ ਕੀ ਨਹੀਂ। ਕੱਲੇ ਕੱਲੇ ਦੇ ਡੰਡੇ ਫਿਰੇਂਗੇ, ਦੇਖ ਲਿਓ।
ਇਹ 'ਚ ਸਾਡੀ ਕੀ ਗਲਤੀ ਹੈ ਜੀ? ਤੁਸੀਂ ਤਾਂ ਸਾਡੇ ਤੇ ਗਰਮ ਹੋਈ ਜਾਂਦੇ ਹੋ ਜੀ। ਅਸੀਂ ਤਾਂ ਤੁਹਾਡਾ ਪੋਡਕਾਸਟ ਲੈਣ ਆਏ ਹਾਂ ਜੀ, ਜੇ ਤੁਸੀਂ ਕਹਿੰਦੇ ਹੋ ਅਸੀਂ ਵਗ ਜਾਂਦੇ ਹਾਂ।
ਤੂੰ ਆਪੇ ਤਾਂ ਕਹਿੰਦਾ ਸੀ ਵੀ ਗਰਮ ਗੱਲਾਂ ਕਰਾਏ, ਹੋਰ ਗਰਮ ਗੱਲਾਂ ਕਰ ਲਾ।
ਨਾ ਜੀ ਨਾ ਜੀ, ਤੁਸੀਂ ਪਾਣੀ ਪੀਓ, ਠੰਡੇ ਰਹੋ, ਆਪਾਂ ਕਿਸੇ ਹੋਰ ਮੁੱਦੇ ਤੇ ਗੱਲ ਕਰਦੇ ਹਾਂ।
ਪਾਣੀ ਦਾ ਮੈਨੇ ਪੀਏ ਲਿਆ।
ਹੋਰ ਪੀ ਲਓ ਜੀ।
ਹੋਰ ਪਾਣੀ ਨਹੀਂ ਪੀਣਾ।
ਫਿਰ ਠੰਡੇ ਰਹਿ ਕੇ ਗੱਲ ਕਰੋ ਜੀ ਮਾੜਾ ਜਿਹਾ।
ਠੰਡਾ ਮੰਗਾ ਦੋ।
ਠੰਡਾ ਵੀ ਮੰਗਾ ਦਾਂਗੇ। ਪ੍ਰਧਾਨ ਵਾਸਤੇ ਠੰਡਾ ਲੈ ਕੇ ਆਓ। ਆਉਣ ਵਾਲੇ ਦੋ ਹਜ਼ਾਰ ਸਤਾਈ ਚ ਜੇ ਤੁਹਾਡੀ ਸਰਕਾਰ ਆ ਗਈ।
ਕੀ ਆ ਗਈ? ਆਊਗੀ।
ਚਲੋ ਇਹ ਕੰਮ ਤਾਂ ਸਾਰੇ ਕਰਦੇ ਨੇ, ਸੜਕਾਂ ਨਾਲੀਆਂ ਸੜਕਾਂ ਪੱਕੀਆਂ ਕਰਦੇ ਨੇ, ਤੁਸੀਂ ਹੋਰ ਨਵਾਂ ਕੀ ਕੰਮ ਕਰੋਗੇ?
ਅਸੀਂ ਨਵਾਂ ਕੰਮ ਕਰਦੇ ਹਾਂ, ਜੋ ਕੁਝ ਵੀ ਕਰਦੇ ਹਾਂ। ਪਹਿਲਾਂ ਸਾਨੇ ਸਰਕਾਰੀ ਸਕੂਲ ਦੀਆਂ ਕੁੜੀਆਂ ਨੂੰ ਸਾਈਕਲੀਆਂ ਦਿੱਤੀਆਂ ਸੀਗੀਆਂ।
ਹਾਂਜੀ ਹਾਂਜੀ।
ਐਤਕੀ ਕੁੜੀਆਂ ਨੂੰ ਸਕੂਟਰੀਆਂ ਦਿੱਤੀਆਂ ਜਾਏਗੀਆਂ, ਨਾਲ ਮੁੰਡਿਆਂ ਨੂੰ ਬੁਲਟ, ਔਰ ਪਿੰਡ ਦੇ ਸਰਪੰਚ ਨੂੰ ਫੋਰਚੂਨਰ ਗੱਡੀ ਦਿੱਤੀ ਜਾਊਗੀ, ਔਰ ਤੈਨੂੰ ਵੀ ਦੇ ਦਾਂਗੇ ਇੱਕ ਅੱਧੀ ਗੱਡੀ ਦਾ, ਸਵਿਫਟ ਸਵਿਫਟ ਦਾ ਤੈਨੂੰ ਵੀ ਦੇ ਦਾਂਗੇ।
ਠੀਕ ਹੈ ਜੀ।
ਆਪਾਂ ਹੈਲੋ, ਹਾਂਜੀ ਬਾਦਲ ਸਾਹਿਬ, ਹਾਂਜੀ ਹਾਂਜੀ ਹਾਂਜੀ, ਠੀਕ ਹੈ, ਚਲੋ ਹਾਂਜੀ।
ਹਾਂਜੀ, ਕਿਹਦਾ ਫੋਨ ਸੀ?
ਇਹ ਤਾਂ ਬਾਦਲ ਸਾਹਿਬ ਦਾ ਫੋਨ ਸੀਗਾ।
ਅੱਛਾ ਜੀ, ਕੀ ਕਹਿ ਰਹੇ ਸੀ?
ਉਹਦਾ ਕੋਈ ਗੱਲ ਸੀਗੀ ਯਾਰ ਅਰਜੈਂਟ।
ਠੀਕ ਹੈ ਪ੍ਰਧਾਨ ਸਾਹਿਬ ਜੀ, ਦੱਸ ਤਾਂ ਦਿਓ ਅਰਜੈਂਟ ਗੱਲ ਕੀ ਸੀ?
ਉਹ ਕੀ ਅਰਜੈਂਟ ਗੱਲ ਯਾਰ, ਤੂੰ ਬਾਰ-ਬਾਰ ਹੀ ਪੁੱਛੀ ਜਾਂਦਾ।
ਦੱਸ ਦਿਓ ਅਰਜੈਂਟ ਗੱਲ ਕੀ ਸੀ, ਪੋਡਕਾਸਟ ਚੱਲ ਰਿਹਾ।
ਪੋਡਕਾਸਟ ਚੱਲ ਰਿਹਾ, ਮੈਂ ਕੀ ਕਹਿ ਫਿਰ। ਉਹ ਤਾਂ ਬਾਦਲ ਸਾਹਿਬ ਦਾ ਫੋਨ ਸੀਗਾ, ਉਹ ਕਹਿੰਦੇ ਵੀ ਮੁੰਡੇ ਦਾ ਰਿਸ਼ਤਾ ਦੇਖਣ ਜਾਣਾ, ਵੀ ਤੁਸੀਂ ਵੀ ਨਾਲ ਆਇਓ ਸਾਡੇ ਜ਼ਰੂਰ। ਉਹ ਆਪਣੇ ਕੰਮ 'ਚ ਮੈਨੂੰ ਨਾਲ ਹੀ ਰੱਖਦੇ ਨੇ।
ਅੱਛਾ, ਕੁੜੀ ਕੀ ਕਰਦੀ ਆ?
ਉਹ ਯਾਰ ਤੂੰ ਸਾਰਾ ਕੁਝ ਪੁੱਛੀ ਜਾਂਦਾ ਯਾਰ, ਕੀ ਹੋ ਰਿਹਾ ਯਾਰ ਤੈਨੂੰ? ਤੂੰ ਆਪਣਾ ਪੋਡਕਾਸਟ ਬਣਾ ਲੈ ਯਾਰ ਚੁੱਪ ਕਰਕੇ।
ਠੀਕ ਹੈ ਜੀ, ਚਲੋ ਇਹ ਗੱਲਾਂ ਛੱਡੋ ਜੀ, ਤੁਹਾਨੂੰ ਜ਼ਿਆਦਾ ਕੀ ਕਰਨਾ ਪਸੰਦ ਆ?
ਸਾਨੂੰ ਬਸ ਗਰੀਬਾਂ ਦੀ ਮਦਦ ਕਰਨੀ ਪਸੰਦ ਆ। ਬਸ ਇੱਕ ਕੰਨਾਂ ਦੇਵੀਆਂ ਨੂੰ ਸਾਈਕਲੀਆਂ, ਸਾਈਕਲੀਆਂ ਤਾਂ ਵੈਸੇ ਆਪਾਂ ਦਿੰਦੇ ਨਹੀਂ, ਆਪਾਂ ਹੁਣ ਸਕੂਟਰੀਆਂ ਦੇਣੀਆਂ ਨੇ।
ਠੀਕ।
ਐਤਕੀ ਮੁੰਡਿਆਂ ਨੂੰ ਵੀ ਬੁਲਟ ਦੇਣੇ ਨੇ।
ਹੋਰ ਤੁਹਾਡੇ ਕੀ ਕੀ ਸ਼ੌਂਕ ਨੇ ਜੀ?
ਸ਼ੌਂਕ ਸਾਡੇ ਬਸ ਖੇਤੀ ਦੇ ਨੇ, ਖੇਤੀ ਦੇ। ਬਾਕੀ ਆਪਾਂ ਗੇੜੇ ਗੂੜੇ ਲਾਈ ਜਾਂਦੇ ਆ, ਗੱਡੀ ਗੁੱਡੀਆਂ ਲੈਂਦੇ ਆ।
ਆਪਣੇ ਕੋਲ ਕਿੰਨੀ ਕੁ ਜ਼ਮੀਨ ਆ ਜੀ?
ਜ਼ਮੀਨ ਆਪਣੇ ਕੋਲ ਬਹੁਤ ਆ, ਆਪਣੇ ਲਵੇ ਸੌ ਕਿੱਲਾ ਜ਼ਮੀਨ ਦਾ ਸਾਰਾ ਠੇਕੇ ਤੇ ਦੇ ਰੱਖਿਆ ਬਸ।
ਆਪ ਉਹਦਾ ਪਤਾ ਹੀ ਲੱਗ ਰਿਹਾ ਜੀ, ਤੁਸੀਂ ਠੇਕੇ ਤੇ ਦਿੰਦੇ ਹੋ ਜ਼ਮੀਨ। ਤੁਹਾਡਾ ਚੰਗਾ ਚਿੱਟਾ ਕੁੜਤਾ ਪਜਾਮਾ ਪਾਇਆ ਹੋਇਆ, ਚੰਗੀ ਟੌਰ ਸ਼ੋਰ ਕੱਢੀ ਹੋਈ ਆ।
ਹਾਂ, ਅਸੀਂ ਠੇਕੇ ਤੇ ਜ਼ਮੀਨ ਦਿੰਨੇ ਆ।
ਅੱਛਾ ਜੀ, ਔਰ ਆਪਣੇ ਜਵਾਕ ਕਿੰਨੇ?
ਯਾਰ ਤੂੰ ਨੌਨਸੈਂਸ ਵਾਲੀਆਂ ਯਾਰ ਗੱਲਾਂ ਨਾ ਕਰ। ਮੈਂ ਤੈਨੂੰ ਇੱਕ ਵਾਰ ਕਹਿਣਾ, ਤੇਰਾ ਪੋਡਕਾਸਟ ਚੱਲ ਰਿਹਾ, ਜੇ ਬਣਵਾਉਣਾ ਬਣਵਾ ਲੈ ਯਾਰ, ਬਦਤਮੀਜ਼ ਵਾਲੀਆਂ ਗੱਲਾਂ ਨਾ ਕਰ ਇੱਥੇ।
ਕੋਈ ਨਾ ਜੀ, ਗਰਮ ਨਾ ਹੋ ਜੀ, ਠੰਡੇ ਸੁਭਾਅ ਨਾਲ ਗੱਲ ਕਰੋ।
ਠੰਡਾ ਕੀ ਯਾਰ, ਤੂੰ ਆਪੇ ਬਾਰ ਬਾਰ ਯਾਰ ਤੂੰ ਹੋਰੇ ਲੋਟ ਦੀਆਂ ਗੱਲਾਂ ਕਰੀ ਜਾਂਦਾ। ਆਪੇ ਤਾਂ ਤੂੰ ਕਹਿ ਰਿਹਾ ਵੀ ਗਰਮ ਸੁਭਾਅ ਦੀਆਂ ਗੱਲਾਂ ਕਰੋ। ਕੀ ਆ ਯਾਰ, ਕਦੇ ਤੂੰ ਘਰ ਬਾਰੇ ਪੁੱਛਣ ਲੱਗ ਜਾਂਦਾ। ਇੱਕ ਵਾਰ ਕਹਿ ਰਿਹਾ, ਜੇ ਉਹ ਕੁਛ ਪੁੱਛਣਾ ਪੁੱਛ ਲੈ, ਬਾਕੀ ਮੈਂ ਫਿਰ ਜਾ ਰਿਹਾ ਆਪਣੇ ਘਰੇ। ਪੁੱਛਿਆ
ਚਲੋ ਕੋਈ ਨਾ ਜੀ, ਗੁੱਸੇ ਨਾ ਹੋ ਜੀ, ਆਪਾਂ ਤੁਹਾਡੇ ਪਰਿਵਾਰ ਬਾਰੇ ਗੱਲ ਨਹੀਂ ਕਰਦੇ, ਆਪਾਂ ਪਾਰਟੀ ਬਾਰੇ ਗੱਲ ਕਰਦੇ ਹਾਂ।
ਕਰੋ।
ਮੈਨੇ ਸੁਣਿਆ ਜੀ ਤੁਸੀਂ ਪੈਸੇ ਖਾਂਦੇ ਹੋ ਜੀ।
ਕੀ ਪੈਸਾ ਓਏ? ਕੌਣ ਕਹਿੰਦਾ ਪੈਸੇ ਖਾਂਦਾ ਮੈਂ?
ਉਹ ਨਹੀਂ ਜੀ, ਮੇਰੀ ਗੱਲ ਤਾਂ ਸੁਣ ਲਓ, ਮੈਨੂੰ ਕੋਈ ਬੰਦਾ ਕਹਿੰਦਾ ਸੀ ਜੀ, ਮੈਂ ਨਹੀਂ ਕਹਿ ਰਿਹਾ ਜੀ, ਮੈਂ ਤਾਂ ਇੰਟਰਵਿਊ ਵਾਲਾ ਜੀ, ਮੈਨੂੰ ਤਾਂ ਖਬਰਾਂ ਆਉਂਦੀਆਂ ਨੇ ਅੱਗੋਂ ਜੀ, ਮੈਨੂੰ ਤਾਂ ਫਿਰ ਸਵਾਲ ਦੇਣਾ ਪੈਂਦਾ ਜੀ ਜਵਾਬ।
ਕਿਹੜਾ ਬੰਦਾ ਕਹਿੰਦਾ? ਤੂੰ ਦਿਖਾ ਤਾਂ ਦੇ, ਨੰਬਰ ਦੇ ਉਹਦਾ, ਦੇ ਨੰਬਰ।
ਹੁਣ ਜੀ ਛੱਤੀ ਸੌ ਬੰਦਾ ਫਿਰ ਰਿਹਾ ਜੀ ਆਨਲਾਈਨ ਨੈਟ ਤੇ ਜੀ, ਮੈਨੂੰ ਤਾਂ ਮੈਸੇਜ ਆਉਂਦਾ ਜੀ, ਮੈਨੂੰ ਤਾਂ ਖਬਰਾਂ 'ਚ ਦੱਸਣਾ ਪੈਂਦਾ ਜੀ, ਹੁਣ ਮੈਨੂੰ ਪੁੱਛਣਾ ਪੈਂਦਾ ਜੀ, ਮਜਬੂਰੀ ਹੈ ਜੀ।
ਮੈਨੂੰ ਮੁੜ ਕੇ ਇਹ ਗੱਲ ਨਾ ਪੁੱਛ ਲਈ, ਤੈਨੂੰ ਮੈਂ ਦੱਸਦੀ ਗੱਲ। ਅਸੀਂ ਪੈਸੇ ਨਹੀਂ ਖਾਂਦੇ ਹੈਗੇ, ਅਸੀਂ ਤਾਂ ਸਮਾਂ ਆਪਣੇ ਪੈਸੇ ਲਾਉਂਦੇ ਆ। ਦੋ ਸੌ ਕਿੱਲਾ ਸੀਗਾ, ਸੌ ਕਿੱਲਾ ਤਾਂ ਲੋਕਾਂ ਦੀ ਸੇਵਾ ਚ ਲਾਤਾ, ਸੌ ਕਿੱਲਾ ਰਹਿ ਗਿਆ ਮੇਰੇ ਲਵੇ। ਜਿਹੜੀ ਅਗਲੀ ਸਰਕਾਰ ਆਊਗੀ, ਉਹ 'ਚ ਵੀ ਆਪਾਂ ਨੇ ਸੌ ਕਿੱਲਾ ਸੇਵਾ ਚ ਲਾ ਦੇਣਾ। ਤਾਂ ਇਹ ਮੇਰਾ ਨਾਮ ਬਚਦਾ ਘੁੰਗਰੂ ਘੁੰਗਰੂ ਘੁੰਗਰੂ।
ਨਾਮ ਦਾ ਤੁਹਾਡਾ ਸਹੀ ਹੋ ਰੱਖਿਆ ਜੀ ਘੁੰਗਰੂ, ਤੁਸੀਂ ਗੱਲ ਗੱਲ ਤੇ ਤਾਂ ਛਣਕਦੇ ਹੋ।
ਉਹ ਤੂੰ ਬਾਰ ਬਾਰ ਹੀ ਬੋਲੀ ਜਾਂਦਾ ਓਏ, ਤੈਨੂੰ ਕੀ ਹੋ ਰਿਹਾ? ਮੈਂ ਤਾਂ ਜਾ ਰਿਹਾ ਫਿਰ, ਆਪਣਾ ਬਣਾ ਲਾ ਪੋਡਕਾਸਟ।
ਉਹ ਪ੍ਰਧਾਨ ਸਾਹਿਬ ਜੀ, ਐਂ ਕਾਹਤੋਂ ਕਰਦੇ ਹੋ? ਸਾਡਾ ਪੋਡਕਾਸਟ ਦਾ ਪੂਰ ਚਾੜ ਦੋ ਯਾਰ।
ਕੀ ਪੋਡਕਾਸਟ ਯਾਰ, ਆਪਣਾ ਬਣਾ ਲਾ ਯਾਰ।
ਅੱਧ ਵਿਚਾਲੇ ਨਾ ਛੱਡੋ ਪ੍ਰਧਾਨ ਸਾਹਿਬ ਜੀ, ਤੁਸੀਂ ਤਾਂ ਗਰਮ ਹੋ ਗਏ ਫਿਰ, ਤੁਸੀਂ ਸ- ਸੱਚੀ ਹੋ ਛਣਕਦੇ ਹੋ ਯਾਰ। ਮੈंने ਤੁਹਾਨੂੰ ਇਹੀ ਕਿਹਾ, ਤੁਸੀਂ ਤਾਂ ਗੱਲ ਤੇ ਹੀ ਗਰਮ ਹੋ ਗਏ।
ਮੈਂ ਤਾਂ ਯਾਰ ਜਾ ਰਿਹਾ, ਮੈਂ ਥੱਪੜ ਮਾਰਾਂ ਜੇ ਹੁਣ ਬੋਲੇ ਤੂੰ।
ਪੋਡਕਾਸਟ ਦਾ ਪੂਰਾ ਕਰ ਦਿਓ ਜੀ।
ਪੋਡਕਾਸਟ ਸਾਲੇ, ਥੱਪੜ ਮਾਰਾਂ।
ਉਹ ਚੱਲ ਜਾ ਯਾਰ ਤੂੰ ਫਿਰ, ਮਾਈਕ ਤਾਂ ਦੇ ਜੋ ਸਾਡਾ।
ਲੈ ਆਪਣਾ ਫੜ ਲੈ ਮਾਈਕ। ਮੈਨੂੰ ਪਤਾ ਪੁੱਤ, ਤੂੰ ਉਹਨਾਂ ਹੀ ਟੀਮ ਦਾ ਬੰਦਾ, ਤੈਨੂੰ ਮੈਂ ਦੇਖ ਲਾਂ ਆਪਦੀ ਵਾਰ।
ਬਈ ਸਤਿ ਸ੍ਰੀ ਅਕਾਲ, ਉਮੀਦ ਕਰਦਾ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ। ਸਾਡੀ ਹੋਰ ਨਵੀਂ ਵੀਡੀਓ ਦੇਖਣ ਲਈ doctor Goga team YouTube channel ਨੂੰ ਕਰੋ ਸਬਸਕ੍ਰਾਈਬ।
ਤੇ ਬਾਈ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਸਬਸਕ੍ਰਾਈਬ ਵੀ ਕਰ ਲਓ। ਫਿਰ ਸਾਨੂੰ ਦੱਸੋ ਕਮੈਂਟਾਂ 'ਚ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਧੰਨਵਾਦ।